ਉਹਨੂੰ ਟਾਰਗੇਟ ਕਰਦੇ ਆ ਆਪਣੀ ਪਬਲਿਸਿਟੀ ਲਈ ਸਾਡੇ ਦੇਵੀ ਦੇਵਤਾਂਵਾਂ ਦਾ ਅਪਮਾਨ ਕਰਦੇ ਆ ਅੱਜ ਉਸ ਸਬੰਧ ਵਿੱਚ ਸ਼ਿਕਾਇਤ ਦਿੱਤੀ ਹੈ ਨੰਬਰ ਲਵਾ ਲਿਆ ਆਸ ਕਰਦੇ ਆ ਕਿ ਅੱਜ ਦੇ ਦਿਨ ਵਿੱਚ ਹੀ ਪਰਚਾ ਦਰਜ ਹੋਵੇ ਕਿਉਂਕਿ ਇਸ ਚੀਜ਼ ਨਾਲ ਕੋਈ ਕੰਪਰੋਮਾਈਜ਼ ਨਹੀਂ ਅਸੀਂ ਹਮੇਸ਼ਾ ਕਹਿੰਦੇ ਆ ਕਿ ਆਪਣੇ ਧਰਮ ਦੇ ਨਾਲ ਸਨਾਤਨ ਦੇ ਨਾਲ ਔਰ ਆਪਣੇ ਪਰਮਾਤਮਾ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈ ਔਰ ਇਸ ਦੇ ਵਿੱਚ ਅੱਜ ਦਰਖਾਸਤ ਦਿੱਤੀ ਹੈ ਔਰ ਪਰਚਾ ਦਰਜ ਕਰਨ ਦੀ ਮੰਗ ਕੀਤੀ ਹੈ ਕੁਝ ਵੀਡੀਓ ਦੀ ਗੱਲ ਕਰ ਰਹੇ ਹਾਂ ਕੌਣ ਨੇ ਉਹ ਕੀ ਨਾਮ ਹੈ ਉਹਨਾਂ ਦਾ ਤੇ ਕਿੱਥੇ ਦੇ ਰਹਿਣ ਹਨ ਇਹਨੂੰ ਉਹਨਾਂ ਦੀ ਆਈਡੀ ਪਤਾ ਵਾ ਕਿ ਜਿਹੜੀ ਆਈਡੀ ਦੇ ਵਿੱਚ ਜਿਸ ਤਰ੍ਹਾਂ ਆਈਡੀ ਦੇ ਵਿੱਚ ਜਿਹੜਾ ਦਿਖਾਇਆ ਗਿਆ ਦੇਖੋ ਮੈਂ ਥੋੜਾ ਪਿੱਛੇ ਗੱਲ ਉਹ ਆਵਾਜ਼ ਘੱਟ ਕਰ ਦਿਓ ਆਵਾਜ਼ ਘੱਟ ਕਰ ਦਿਓ ਇਹ ਕਿਹੜੇ ਮੰਦਰ ਦੀ ਇਹ ਮੈਨੂੰ ਮੰਦਰ ਦਾ ਤਾਂ ਪਤਾ ਨਹੀਂ ਇਸ ਲੇਡੀਜ਼ ਦਾ ਸੀ ਪਤਾ ਕਰਾਇਆ ਸੀ ਇਸ ਲੇਡੀਜ਼ ਦਾ ਘਰ ਥਾਣਾ ਡਿਵੀਜ਼ਨ ਨੰਬਰ 6 ਦੇ ਅੰਤਰਗਤ ਆਂਦਾ ਹੈ ਬਿਨੇ ਮੰਦਰ ਦੇ ਬਿਲਕੁਲ ਸਾਹਮਣੇ ਦਾ ਘਰ ਮਤਲਬ ਜਲੰਧਰ ਦੇ ਵਿੱਚ ਜਲੰਧਰ ਦੇ ਵਿੱਚ ਬਿਲਕੁਲ ਥਾਣਾ ਡਿਵੀਜ਼ਨ ਨੰਬਰ 6 ਦੇ ਇਲਾਕੇ ਦੇ ਵਿੱਚ ਘਰ ਆ ਇਸੇ ਕਰਕੇ ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਦੇ ਦਰਬਾਰ ਨਹੀਂ ਗਏ ਸਾਡਾ ਪਹਿਲਵਾਨੀ ਸੀ ਕਿ ਜਿਸ ਇਲਾਕੇ ਦੇ ਵਿੱਚ ਰਹਿ ਰਹੀ ਹੈ ਉਸ ਇਲਾਕੇ ਦੇ ਐਸਐਚਓ ਸਾਹਿਬ ਨੂੰ ਇਹਦੀ ਦਰਖਾਸਤ ਦਈਏ ਤਾਂ ਕਿ ਐਸੇ ਲੋਕਾਂ ਦੇ ਨੱਥ ਪਾਈ ਕਿੰਨੀ ਦੇਰ ਤੱਕ ਤੁਸੀਂ ਦੇਵੀ ਦੇਵਤਾਵਾਂ ਦਾ અપਮਾਨ ਕਰੋਗੇ ਕਿੰਨੀ ਦੇਰ ਤੱਕ ਤੁਸੀਂ ਪਰਮਾਤਮਾ ਦੀ ਬੇਦਵੀ ਕਰੋਗੇ ਅੱਜ ਉਹ ਬੇਦਵੀ ਕਰਕੇ ਅਸੀਂ ਇੱਥੇ ਖੜੇ ਆ ਇਹਨਾਂ ਲੋਕਾਂ ਨੂੰ ਆਪਣੇ ਸਟੈਂਟ ਪਬਲਿਸਿਟੀ ਲਈ ਜਿਹੜਾ ਜਾਨ ਮੁਝ ਕੇ ਧਰਮ ਦਾ ਜਿਹੜਾ ਮਜ਼ਾਕ ਬਣਾਇਆ ਇਹ ਕੇ ਸਵਾਲੇ ਵੀ ਦੇਖੋ ਜਿਹੜੇ ਮੰਦਰ ਦੇ ਵਿੱਚ ਗਾਣੇ ਲਾ ਕੇ ਨੱਚਦੇ ਉਹ ਤੇ ਪੁਜਾਰੀ ਵੀ ਕਦੇ ਨਹੀਂ ਪੁਜਾਰੀ ਵੀ ਜਿਹੜੇ ਪਿੱਛੇ ਅਸੀਂ ਇਹ ਬਿਲਕੁਲ ਉਹਦੇ ਤੇ ਵੀ ਨਾਲ ਜਿਹੜੇ ਪੁਜਾਰੀਓ ਵੀ ਪਿੱਛੇ ਹੱਸਦੇ ਨਜ਼ਰ ਆ ਰਹੇ ਵੀਡੀਓ ਦੇ ਵਿੱਚ ਵੀ ਪੁਜਾਰੀ ਦੀ ਗਲਤੀ ਆ ਤੁਸੀਂ ਮੰਦਰ ਤੇ ਦੇਖੋ ਤੁਹਾਨੂੰ ਲੋਕ ਪੂਜਦੇ ਆ ਬ੍ਰਾਹਮਣ ਸਮਾਜ ਨੂੰ ਅਸੀਂ ਪੂਜਦੇ ਆ ਔਰ ਬੜਾ ਸਤਿਕਾਰ ਕਰਦੇ ਆ ਕਿਉਂਕਿ ਮੰਦਿਰਾਂ ਦੇ ਵਿੱਚ ਮੰਤਰ ਉਚਾਰਨ ਬ੍ਰਾਹਮਣਾ ਤੋਂ ਬਿਨਾ ਨਹੀਂ ਹੁੰਦਾ ਠੀਕ ਆ ਉੱਤੋਂ ਤੁਸੀਂ ਇਹ ਵੀਡੀਓ ਦੇਖੋ ਚੱਪਲਾ ਵੀ ਪਾ ਕੇ ਉੱਥੇ ਨੱਚ ਲਈ ਆ ਅਸੀਂ ਐਸੀ ਕਰਕੇ ਐਸਐਚਓ ਸਾਹਿਬ ਨੂੰ ਕਹਿ ਕੇ ਇਸ ਲੇਡੀਸ ਨੂੰ ਲਿਆ ਕੇ ਕਨਸਟਬਲ ਲਿਆ ਕੇ ਪਰਚਾ ਦੋ ਪਲੱਸ ਜਿਹੜਾ ਵਿਅਕਤੀ ਜਿਹੜਾ ਪੰਡਤ ਪਿੱਛੇ ਖੜਾ ਉਹਨੂੰ ਵੀ ਪੁੱਛਿਆ ਜਾਵੇ ਕਿ ਐਸੀ ਘਟੀਆ ਹਰਕਤ ਤੇਰੇ ਸਾਹਮਣੇ ਹੋ ਰਹੀ ਹੈ ਤੇ ਤੂੰ ਐਸੀ ਕਰਤੂਤ ਦੇਖ ਕਿੱਦਾਂ ਲਈ ਕਿ ਮਾਵੇ ਦਰਬਾਰ ਦੇ ਸਾਹਮਣੇ ਕਾਲੀ ਮਾਤਾ ਮੰਦਰ ਦੇ ਸਾਹਮਣੇ ਆਪਾਂ ਨੱਚ ਕੇ ਦਿਖਾ ਰਹੇ ਯਾਰ ਬੇਸ਼ਰਮੀ ਦੀ ਕੋਈ ਹੱਦ ਹੁੰਦੀ ਹੈ ਤੁਸੀਂ ਪਬਲਿਸਿਟੀ ਕਰਨੀ ਆਪਣੀ ਕਰੋ ਸਾਨੂੰ ਕੋਈ ਇਤਰਾਜ਼ ਨਹੀਂ ਲੇਕਿਨ ਸਾਡੇ ਧਰਮ ਨੂੰ ਟਾਰਗੇਟ ਕਰਾਂਗੇ ਤੇ ਆਪਾਂ ਉਹ ਬਰਦਾਸ਼ਤ ਨਹੀਂ ਕਰਾਂਗੇ ਕਿਹੜੇ ਮੰਦਰ ਦੀ ਛੱਡਣਾ ਹੈ ਜੀ ਮੰਦਰ ਕਿਸੇ ਨਾਮ ਸਾਨੂੰ ਇਹ ਮੰਦਰ ਦਾ ਨਹੀਂ ਪਤਾ ਲੱਗਾ ਕਿਹੜਾ ਵਾ ਸਿਰਫ ਸਾਨੂੰ ਇਸ ਲੇਡੀਜ਼ ਦਾ ਪਤਾ ਲੱਗ ਗਿਆ ਕਿ ਇਹਦਾ ਘਰ ਇੱਥੇ ਆ ਇਸ ਕਰਕੇ ਅਸੀਂ ਥਾਣਾ 6 ਚ ਆਏ ਜਦੋਂ ਇਹਨੂੰ ਲਿਆਂਗੇ ਉਹ ਮੰਦਰ ਵੀ ਪਤਾ ਲੱਗ ਜਾਊਗਾ ਪਹਿਲਾਂ ਇਹ ਕੌਣ ਹੈ ਇਹ ਮਹਿਲਾ ਸ਼ਹਿਜਾ ਸ਼ਹਿਜਾ ਮਹਿਲਾ ਹੀ ਸ਼ਹਿਜਾਦੀ ਰੂਵਲਾ ਆਪਦੇ ਦੀ ਆਈਡੀ ਚੱਲਦੀ ਪਈ ਆ ਮਹਿਲਾ ਦਾ ਨਾਮ ਨੂੰ ਨਹੀਂ ਸਾਨੂੰ ਪਤਾ ਉਹ ਕਲੀਅਰ ਹੋ ਹੀ ਜਾਣਾ ਜਦੋਂ ਘਰ ਪਤਾ ਲੱਗ ਗਿਆ ਤੇ ਕਿੱਥੋਂ ਤੱਕ 도ੜੇਗੀ ਸ਼ਾਇਦ ਹੋ ਸਕਦਾ ਸੋਸ਼ਲ ਮੀਡੀਆ ਦੇ ਪਰ ਸਾਨੂੰ ਨਹੀਂ ਪਤਾ ਸਾਨੂੰ ਦਿਖਿਆ ਸਾਡੀ ਮਾਂ ਕਾਲੀ ਦੇ ਦਰਬਾਰ ਦੇ ਸਾਹਮਣੇ ਪਾਈਆ ਚੜਾ ਕੇ ਚਿਕਨੀ ਚਮੇਲੀ ਜਿਹੇ ਗਾਣੇ ਲਾ ਕੇ ਜਿਹੜੇ ਪੱਤੀ ਜਲਣ ਗਾਣੇ ਲਾ ਕੇ ਜਿਹੜਾ ਡਾਂਸ ਕੀਤਾ ਗਿਆ ਮੰਦਿਰ ਦੀ ਮਰਿਆਦਾ ਨੂੰ ਭੰਗ ਕੀਤਾ ਗਿਆ ਦੇਵੀ ਦੇਵਤਾ ਦਾ ਅਪਮਾਨ ਕੀਤਾ ਗਿਆ ਉਸ ਸਬੰਧ ਵਿੱਚ ਅਸੀਂ ਸ਼ਿਕਾਇਤ ਦਿੱਤੀ ਔਰ ਬੱਚਾ ਲੱਗਦਾ ਨਹੀਂ ਕਿ ਮੰਦਿਰ ਦੀ ਕਮੇਟੀ ਵੀ ਜਿਹੜੀ ਉਹਨੇ ਗੁਨਾਹਗਾਰ ਹੈਗੀ ਹੈ ਜਿੰਨੇ ਕਿ ਇਹ ਪਰਦੇ ਬਿਲਕੁਲ ਮੈਂ ਕਹਿੰਦਾ ਜਿਹੜਾ ਵਿਅਕਤੀ ਜਿਹੜਾ ਪੰਡਤ ਪਿੱਛੇ ਦੇਖ ਰਿਹਾ ਉਹ ਵੀ ਉਨਾ ਹੀ ਗੁਨਾਹਗਾਰ ਹੈ। ਦੇਖੋ ਆਪਣਾ ਵੀ ਨਹੀਂ ਬਖਸ਼ਣਾ ਚਾਹੀਦਾ ਜੇ ਗਲਤੀ ਆਪਣੇ ਬੰਦੇ ਨੇ ਉਹਨੂੰ ਵੀ ਦੋਸ਼ੀ ਕਹਿਣਾ ਚਾਹੀਦਾ। ਉਹਦੀ ਵੀ ਗਲਤੀ ਹੈ ਜੇ ਇਸ ਤਰ੍ਹਾਂ ਦੇ ਗਾਣੇ ਲਾ ਕੇ ਡਾਂਸ ਕਰ ਰਹੀ ਹੈ ਸਾਡਾ ਫਰ ਲੇਕਿਨ ਉਸ ਵਿਅਕਤੀ ਨੇ ਜਾਂ ਸਾਡੇ ਪੰਡਿਤ ਜੀ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਉਹ ਵੀ ਉਨਾ ਹੀ ਦੋਸ਼ੀ ਹੈ ਡਿਲੀਗਲ ਤੇ ਧਾਰਮਿਕ ਸਥਾਨ ਦੇ ਵਿੱਚ ਇਦਾਂ ਦੇ ਗਾਣੇ ਲੱਗਣੇ ਨਹੀਂ ਚਾਹੀਦੇ ਸੀ ਜੇ ਲੱਗੇ ਤੇ ਉਹਨੂੰ ਰੋਕਣਾ ਚਾਹੀਦਾ ਸੀ ਤੁਸੀਂ ਕਮੇਟੀ ਨੂੰ ਵੀ ਦੇਖਿਆ ਕਿ ਅਸੀਂ ਹੋਰ ਧਰਮ ਦੇ ਵਿੱਚ ਇਦਾਂ ਦੇ ਕੰਮ ਸਿਰਫ ਇੱਕੋ ਧਰਮ ਲੱਭਾ Hindu ਧਰਮ ਸਨਾਤਨ ਧਰਮ ਉਹਦੇ ਵਿੱਚ ਜਾਣ ਬੁਝ ਕੇ ਇਦਾਂ ਦੀ ਮर्यादा ਜਾਣ ਬੁਝ ਕੇ ਭੰਗ ਕੀਤੀ ਜਾਂਦੀ ਹੈ ਇਹ ਲੋਕ ਕੁਝ ਲੋਕ ਹੈ ਇਹਨਾਂ ਨੂੰ ਕਹਿ ਲਈ ਯਾ ਇਹ ਟੀਆਰਪੀ ਲਾ ਲੋ ਯਾ ਆਪਣੀ ਪਬਲਿਸਿਟੀ ਲਾ ਲੋ ਕਿ ਹਿੰਦੂ ਉੱਠਣਗੇ ਆਵਾਜ਼ ਚੱਕਣਗੇ ਸਾਡੀ ਪਬਲਿਸਿਟੀ ਹੋ ਗਈ ਇਹ ਚੀਜ਼ਾਂ ਕਦੋਂ ਤੱਕ ਬਰਦਾਸ਼ਤ ਕਰਾਂਗੇ ਇਸੇ ਕਰਕੇ ਅਸੀਂ ਕਹਿੰਨੇ ਕਿ ਇੱਕ ਦੋ ਇਹਨਾਂ ਲੋਕਾਂ ਨੂੰ ਜੇਲ੍ਹ ਦੀਆਂ ਸਲਾਕਾ ਦਿਖਾਈਏ ਤੇ ਇਹ ਸਾਡੇ ਤੋਂ ਪਰ ਇਦਾਂ ਨਹੀਂ ਹੁੰਦਾ ਕਿ ਤੁਸੀਂ ਜਦੋਂ ਕਾਰਵਾਈ ਕਰਵਾਉਂਦੇ ਹੋ ਆ ਕੇ ਥਾਣੇ 'ਚ ਵੀ ਆਉਂਦੇ ਆ ਮੁੜ ਕੇ ਫਿਰ ਉਹਨਾਂ ਕੋਲੋਂ ਮਾਫੀ ਮੰਗੀ ਜਾਂਦੀ ਤੁਹਾਡੇ ਵੱਲੋਂ ਮਾਫ਼ ਵੀ ਕਰ ਦਿੱਤਾ ਜਾਂਦਾ ਮੁੜ ਕੇ ਮਾਫੀ ਦਾ ਜਿਹੜਾ ਪਿਛਲੀ ਗੱਲ ਤੁਸੀਂ ਕਰੋਗੇ ਜੇ ਫਾਈਲ ਮਲਗਦੀ ਹੈ ਚਲੋ ਉਹ ਵੀ ਗਹਿਰੀ ਸਿੰਧੂ ਵੱਲੋਂ ਵੀ ਜਿਹੜਾ ਸ਼ਬਦ ਬੋਲੇ ਗਏ ਦਾ ਧਾਰਮਿਕ ਸੰਗਤ ਹਾਂ ਉਹ ਪ੍ਰਧਾਨ ਜੀ ਦਾ ਉਹ ਜਿਹੜੀ ਸਾਡੇ ਵੱਲ ਸ਼ਿਕਾਇਤ ਨਹੀਂ ਦਿੱਤੀ ਗਈ ਲੁਬਿਆਣੇ ਤੇ ਸ਼ਿਕਾਇਤ ਦਿੱਤੀ ਗਈ ਹੈ ਉਸ ਸੰਬੰਧ ਵਿੱਚ ਵੀ ਲੱਗੇ ਪਏ ਅਪਲੀਕੇਸ਼ਨ ਦੇਤੀ ਹੋਈ ਹੈ ਬਿਆਨ ਵੀ ਉਹਨਾਂ ਵੀ ਹੋ ਗਏ ਆ ਲਗਭਗ ਰੋਲਾ ਕੀ ਪ੍ਰਸ਼ਾਸਨ ਪਾਉਂਦਾ ਮੈਂ ਤੁਹਾਨੂੰ ਦੱਸਦਾ ਕਲੀਅਰ ਰੋਲਾ ਪ੍ਰਸ਼ਾਸਨ ਐਂਡ ਚ ਬੰਦਾ ਕਿ ਸਾਡਾ ਬਕਵਾਰੀ ਹੈ ਵੇਖੋ ਲੋਕਤੰਤਰੀ ਕਾ ਜਿੱਥੇ ਮਰਜ਼ੀ ਅਸੀਂ ਸ਼ਿਕਾਇਤ ਦੇ ਸਕਦੇ ਹੁਣ ਵੀ ਸਾਨੂੰ ਇਹ ਕਿਹਾ ਗਿਆ ਕਿ ਇਹਦਾ ਪਹਿਲੇ ਬਕਵਾ ਦੱਸੋ ਅਸੀਂ ਉਹਨਾਂ ਨੂੰ ਕਿਹਾ ਬਕਵਾ ਦੱਸ ਬੰਦੇ ਲਿਆਓ ਬਕਵਾ ਬੁਛਾ ਦਿਨ ਦੇ ਵਿੱਚ 6 ਤੇਰੀਆ ਉਹਦਾ ਘਰ ਦਾ ਪੈਂਦਾ ਵਾ ਤੇ ਬਕਵਾ ਵੀ ਤੇ 6 ਦਾ ਪੈਂਦਾ ਵੇ ਨਾਲ ਦਾ ਬਿਲਕੁਲ ਬਿਲਕੁਲ ਕਹਿੰਦੇ ਬਕਵਾ ਦੱਸੋ ਜੀ ਵੀਡੀਓ ਕਿੱਥੇ ਬਣੀ ਆ ਏ ਹੋਇਆ ਕਿੱਥੇ ਆ ਅਸੀਂ ਤੁਹਾਨੂੰ ਘਾਰ ਹੀ ਦੱਸਤਾ ਜਿਨੇ ਕਰਤੂਤ ਕੀਤੀ ਹੈ ਜਿਨੇ ਮਾੜਾ ਕਰਮ ਕੀਤਾ ਮਾ ਮਾ ਕਾਲੀ ਦੇ ਅੱਗੇ ਇਦਾਂ ਦਾ ਕੰਮ ਕੀਤਾ ਸੀ ਤੁਹਾਨੂੰ ਘਾਰ ਹੀ ਦੱਸਤਾ ਹੁਣ ਇਹਨਾਂ ਨੂੰ ਕਿਹਾ ਬੰਦਾ ਲਿਆਓ ਅਰੈਸਟ ਕਰੋ ਬਕਵਾਕੀ ਮੰਦਰ ਦੇ ਲਬ ਦੇ ਵੇ ਮੰਦਰ ਕਿੱਥੇ ਬੰਦਾ ਬਕਵਾਕ ਕਰਦੇ ਅਸੀਂ ਘਾਰ ਹੀ ਇਹਨਾਂ ਨੂੰ ਦੱਸ ਦਿੰਦਾ ਤੇ ਘਾਰ ਕਲੀਅਰ ਹੋ ਜਾਂਦਾ ਤੁਸੀਂ ਬੰਦਾ ਲਿਆਓ ਸਾਰੇ ਬਕਵਾਕੀ ਸਾਰੇ ਕਲੀਅਰ ਹੋ ਜਾਣੇ ਕਿਹੜੇ ਕਿਹੜੇ ਬੰਦੇ ਪਿੱਛੇ ਲੋਕੀ ਹੱਸ ਰਹੇ ਆ ਜਿਹੜੇ ਉਹ ਵੀ ਅੱਗੇ ਵਾਲੇ ਜਿਹੜੇ ਪਿੱਛੇ ਤਾਲੀਆਂ ਮਾਰ ਰਹੀ ਆ ਹੱਸ ਹੱਸ ਕੇ ਦਿਖਾ ਰਹੇ ਇਦਾਂ ਦੇ ਕੰਮ ਕਰਨ ਵੇਲੇ ਉਹਨਾਂ ਨੂੰ ਵੀ 120 ਦੇ ਵਿੱਚ ਨਾਲ ਸ਼ਾਮਿਲ ਕਰ ਮੈਂ ਤਾਨੂੰ ਕੀ ਲੱਗਦਾ ਕੀ ਸਜ਼ਾ ਮਿਲਣੀ ਚਾਹੀਦੀ ਇਹੋ ਜਿਹੇ ਲੋਕਾਂ ਨੂੰ ਕਿਉਂਕਿ ਲਗਾਤਾਰ ਧਾਰਮਿਕ ਚੀਜ਼ਾਂ ਨੂੰ ਲੈ ਕੇ ਲੋਕੀ ਖਲਵਾੜ ਕਰਦੇ ਨੇ ਕਿਤੇ ਨਾ ਕਿਤੇ ਹਿੰਦੂ ਧਰਮ ਦੇ ਵਿੱਚ ਹੀ ਦੇਖਣ ਨੂੰ ਮਿਲਦਾ ਹੈ ਸਰ ਦੇਖੋ ਜੇ ਕਹਿੰਦੇ ਨਾ ਇਹਨਾਂ ਨੂੰ ਅਸੀਂ ਚਲੋ ਕਿਤੇ ਨਾ ਕਿਤੇ ਜੇ ਅਸੀਂ ਬੋਲਦੇ ਆ ਕਿਤੇ ਨਾ ਕਿਤੇ ਇਹਨਾਂ ਨੂੰ ਫਰਕ ਪੈਂਦਾ ਆ ਔਰ ਐਦਾਂ ਦੇ ਲੋਕਾਂ ਨੂੰ 2 4 10 15 20 50 ਜਿਹਨਾਂ ਨੂੰ ਜੇ ਕਿਤੇ ਸਜ਼ਾ ਹੋ ਜਾਂਦੀ ਆ ਜਿਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇਖ ਜਾਂਦੀ ਆ ਤੇ ਜਿਹੜੇ ਆਉਣ ਵਾਲੇ ਲੋਕ ਆ ਜਾਂ ਕੁਝ ਜਿਹੜੇ ਵੀ ਲੋਕ ਆ ਉਹ ਵੇਰ ਹੋ ਜਾਣਗੇ ਕਿ ਸਨਾਤਨਤਰਮ ਨੂੰ ਹਿੰਦੂਆ ਦੀ ਦੇਵੀ ਦੇ ਤੋਂ ਟਾਰਗੇਟ ਕਰਾਂਗੇ ਤੇ ਪਰਚਾ ਦਰਜ ਹੋਗਾ ਜੇਲ੍ਹ ਦੀ ਸਲਾਖਾਂ ਦੇ ਵਿੱਚ ਬੜੇ ਜਿੰਨੇ ਵੀ ਇਤੋਂ ਇਸ਼ੂ ਆਇਆ ਕਦੇ ਸੁਝਾਈ ਨਹੀਂ ਹੋਇਆ ਕੋਈ ਕਾਰਵਾਈ ਨਹੀਂ ਕੀਤੀ ਅਸੀਂ ਵੀ ਕਾਫੀ ਖਬਰਾਂ ਕਰੀਦੀਆਂ ਪਰ ਕਾਰਵਾਈ ਨਹੀਂ ਨਜ਼ਰ ਆਉਂਦੀ ਇਸ ਚੀਜ਼ ਦੇ ਵਿੱਚ ਕਈ ਇਦਾਂ ਹੁੰਦੀ ਕਈ ਅਪਰ ਹੀ ਦਰਜ ਹੋ ਜਾਂਦੀ ਆ ਬਾਰੋ-ਬਾਰ ਜ਼ਮਾਨਤ ਹੋ ਜਾਂਦੀ ਆ ਉਹਦੇ ਵਿੱਚ ਫਿਰ ਕਹਿੰਦਾ ਬਾ ਬਾਰੋ-ਬਾਰ ਜ਼ਮਾਨਤ ਹੋ ਜਾਂਦੇ ਉਹ ਤਰੀਕਾ ਨੇ ਬੰਦਾ ਜਾਂਦਾ ਵਾ ਹੁਣ ਅਸੀਂ ਤਾਂ ਇਹੋ ਜੋਰ ਲਾਣੇ ਆ ਕਿ ਲਗਭਗ ਮੌਕੇ ਤੇ ਅਰੈਸਟ ਪੈ ਜਵੇ ਉਹਨੂੰ ਸਜ਼ਾ ਮਿਲੇ ਸਜ਼ਾ ਮਿਲੂਗੀ ਤਾਂ ਫੇਰੀਆਂ ਨਾਲ ਲੋਕਾਂ ਦੇ ਲੱਤ ਪੈੜੀ ਜਿੰਨਾ ਜਿਗ ਜੇਲਾ ਨਹੀਂ ਹੈ ਨਾ ਲੋਕਾਂ ਨੇ ਦੇਖ ਲਓ ਨੱਚ ਕੇ ਨਾਲ ਲੱਤ ਨਹੀਂ ਪੈੜੀ ਤੇ ਹੁਣ ਡਿਊਟੀ ਅਫਸਰ ਕੀ ਕਹਿ ਰਿਹਾ ਤੁਹਾਨੂੰ ਜਿਹੜੇ ਮੌਕੇ ਤੇ ਆਣਾ ਡਿਊਟੀ ਅਫਸਰ ਕਹਿੰਦੇ ਇਹਨਾਂ ਦੇ ਘਰੇ ਜਾਵਾਂਗੇ ਨੰਬਰ ਉਹਨਾਂ ਨੇ ਲਾਤਾ ਕੰਪਲੀਟ ਤੇ ਉਹਨਾਂ ਇਹਨਾਂ ਦੇ ਘਰ ਭੇਜਦੇ ਆ ਡਿਊਟੀ ਅਫਸਰ ਦਾ ਕੀ ਨਾਮ ਨਵਿੰਦਰ ਮੂਰ ਕਿਹੜਾ ਥਾਣਾ ਵਾ 6 ਨੰਬਰ